ਸਭ ਤੋਂ ਪਹਿਲਾਂ ਤਾਂ ਜੀ ਮੇਰੇ ਸਾਰੀਆਂ ਭੈਣਾਂ ਦਾ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਹਮੇਸ਼ਾ ਜਨਤਨ ਦੀ ਤਰ੍ਹਾਂ ਸਾਡੇ ਨਾਲ ਖੜਦੇ ਆ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜੀਵਾਲ ਜੀ ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਮਨ ਸਿੰਘ ਮਾਨ ਜੀ ਸਾਡੇ ਪੰਜਾਬ ਪਰਿਵਾਰੀ ਮਨੀਸ਼ ਸੋਧਿਆ ਜੀ ਸਾਡੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਸਾਡੇ ਮੇਰੇ ਵੱਡੇ ਭਰਾ ਅਮਨ ਅਰੋੜਾ ਜੀ ਸਾਰੇ ਹੰਦੀ ਰਹਿਨਮਾਈ ਹੇਠ ਅੱਜ ਜੋ ਮੋਕਰ ਨਗਰ ਨਗਰ ਨਿਕਲਦੀਆਂ ਜਿਹੜੀਆਂ ਮੇਅਰ ਦੀਆਂ ਚੋਣਾਂ ਦੁਆਰਾ ਤੋਂ ਕਰਵਾਈਆਂ ਗਈਆਂ ਨੇ ਇਸ ਦੇ ਵਿੱਚ ਵੀ ਸਾਡੇ ਆਮ ਆਦਮੀ ਪਾਰਟੀ ਦੇ ਸਾਡੇ ਐਮਸੀ ਸ਼੍ਰੀ ਪ੍ਰਵੀਨ ਪਿੰਨਾ ਜੀ ਜਿਹੜੇ ਪਹਿਲਾਂ ਸੀਨੀਅਰ ਡਿਪਟੀ ਮੇਅਰ ਸੀ ਇਹਨਾਂ ਨੂੰ 31 ਵੋਟਾਂ ਦੇ ਨਾਲ ਅਸੀਂ ਅੱਜ ਜਿਹੜਾ ਸੀਗਾ ਇਹਨਾਂ ਦੇ ਹੱਕ ਦੇ ਵਿੱਚ ਆ ਕੇ ਇਹਨਾਂ ਨੂੰ ਮੋਕਰ ਨਗਰ ਨਗਰ ਮੇਅਰ ਚੁਣਿਆ ਆ ਰੇ ਮੈਂ ਸਾਰੇ ਹੀ ਸਾਡੇ ਐਮਸੀ ਸਾਹਿਬਾਨਾਂ ਦਾ ਧੰਨਵਾਦ ਕਰਦੀ ਆਂ ਔਰ ਸਾਰੇ ਪੈਣ ਭਰਾਵਾਂ ਦਾ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਜਿਹੜੇ ਕੰਮ ਕਰਵਾ ਰਹੀ ਹੈ ਸਾਡੇ ਐਮਸੀ ਸਾਹਿਬਾਨ ਸਾਰੇ ਬਹੁਤ ਖੁਸ਼ ਔਰ ਦੂਜੀ ਵਾਰ ਅਸੀਂ ਆਮ ਆਦਮੀ ਪਾਰਟੀ ਦਾ ਮੇਅਰ ਨਗਰ ਨਿਗਮ ਹੋ ਕੇ ਬਣਾਇਆ ਔਰ ਬਾਕੀ ਪਾਰਟੀਆਂ ਇਕੱਠੇ ਹੋ ਕੇ ਵੀ ਆਪਣਾ ਦਾਅਵਾ ਵੀ ਨਹੀਂ ਪੇਸ਼ ਕਰ ਸਕੀਆਂ ਔਰ ਮੇਕੋ ਕੇ ਇਲਜ਼ਾਮ ਲਗਾ ਕੇ ਹਾਊਸ ਕੋ ਬੋਤਾ ਉਤਰ ਗਏ ਕਿਉਂਕਿ ਉਹਨਾਂ ਦੇ ਬੰਦੇ ਪੂਰੇ ਨਹੀਂ ਸੀ ਸਾਰਾ ਬੰਦੇ ਆਏ ਸੀ ਸਿਰਫ ਉਹ ਵੀ ਅਕਾਲੀ ਦਲ ਤੇ ਕਾਂਗਰਸ ਦੇ ਮਿਲ ਕੇ ਦੋਨੋਂ ਪਾਰਟੀਆਂ ਦੇ ਸੋ ਅਸੀਂ ਅੱਜ ਫਿਰ ਇੱਕ ਵਾਰ ਆਮ ਆਦਮੀ ਪਾਰਟੀ ਮੋਗਾ ਦਾ ਜਿਹੜਾ ਮੇਅਰ ਬਣਾ ਚੁੱਕਿਆ ਹੈ ਉਹਨਾਂ ਨੇ ਇਤਜਾਮ ਲਾਇਆ ਜੀ ਸਾਡੇ ਤਿੰਨ ਪਾਸਟਾਂ ਨੂੰ ਜਿਹੜੇ ਪਸਲ ਚੁਕਾ ਦਿੱਤਾ ਗਿਆ ਜੀ ਮੈਂ ਕਹਿੰਨੀ ਆ ਜੀ ਗੁਰਦੁਆਰਾ ਸਾਹਿਬ ਸਾਡੇ ਨਾਲ ਚੜ ਜਾਣ ਕਿਸੇ ਨੇ ਹੱਥ ਵੀ ਲਾਇਆ ਹੋਵੇ ਸਾਰਾ ਉਹ ਸੀ ਜੇ ਤਿੰਨ ਦਾ ਕਹਿ ਰਿਹਾ ਤਾਂ ਵੀ 20 ਬਣਦੇ ਸੀ ਸਾਨੂੰ 31 ਵੋਟਾਂ ਪਈਆਂ ਨੇ ਜੀ ਧੰਨਵਾਦ ਜੀ ਸਾਰਾ ਇਸ ਤਰ੍ਹਾਂ ਦਾ ਇਲਜ਼ਾਮ ਕੋ ਲਗਾਏ ਗਏ ਉਹਨਾਂ ਵੱਲੋਂ ਰੋਪ ਲਗਾ ਦਿੱਤੇ ਕਿ ਭੱਜ ਗਿਆ ਜੀ ਭੱਜ ਗਿਆ ਇਲਜ਼ਾਮ ਹੀ ਨਾਣੇ ਭੱਜ ਗਿਆ ਜੀ ਸਾਰਾ ਬੰਦੇ ਆਏ ਸੀ ਇਕੱਠੇ ਹੋ ਕੇ ਅਕਾਲੀ ਦਲ ਤੇ ਕਾਂਗਰਸ ਦੇ ਸਾਰਾ ਐਮਸੀ ਟੋਟਲ ਇਕੱਠੇ ਹੋ ਕੇ ਆਏ ਸੀ ਉਹਨਾਂ ਨੇ ਦੇਖਿਆ ਕਿ ਆਮ ਆਦਮੀ ਪਾਰਟੀ ਦੇ 31 ਕੌਂਸਲਰ ਅੰਦਰ ਬੈਠੇ ਆ ਔਰ ਇਹਨਾਂ ਨੂੰ ਦੇਖ ਕੇ ਨਾਲ ਦੀ ਨਾਲ ਹੀ ਭੱਜ ਗਏ ਲੋਕਆਊਟ ਕਰਕੇ ਚਲੇ ਗਏ Ah, ah.